ਕਿਸਾਨਾਂ ਦੇ ਰੇਲ ਰੋਕੋ ਅੰਦੋਲਨ ਦਾ ਸਮਾਂ ਸਮਾਪਤ ਹੋ ਗਿਆ। 4 ਘੰਟੇ ਤੱਕ ਰੇਲ ਆਵਾਜਾਈ ਕਿਸਾਨਾਂ ਦੇ ਵੱਲੋਂ ਠੱਪ ਰੱਖੀ ਗਈ। ਰੇਲ ਟਰੈਕ ਤੋਂ ਕਿਸਾਨ ਹਟ ਚੁੱਕੇ ਨੇ। ਕੇਂਦਰ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਨਾਰਾਜ਼ਗੀ ਜ਼ਾਹਰ ਕੀਤੀ ਗਈ। ਪੰਜਾਬ 'ਚ 44 ਥਾਵਾਂ ਤੇ ਕਿਸਾਨਾਂ ਦੇ ਵੱਲੋਂ ਮੁਜ਼ਾਹਰਾ ਕੀਤਾ ਗਿਆ। ਆਪਣੇ ਪ੍ਰਦਰਸ਼ਨ ਦੇ ਜ਼ਰੀਏ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਦਾ ਜ਼ਿਕਰ ਕੀਤਾ ਗਿਆ। ਕੇਂਦਰ ਸਰਕਾਰ ਦੇ ਅੱਗੇ ਆਪਣੀਆਂ ਮੰਗਾਂ ਰੱਖੀਆਂ ਗਈਆਂ। ਇਲਜ਼ਾਮ ਲਾਏ ਨੇ ਕਿ ਪਹਿਲਾਂ ਕੇਂਦਰ ਨੇ ਮੰਗਾਂ ਮੰਨੀਆਂ, ਫਿਰ ਲਾਗੂ ਕਰਨ ਤੋਂ ਮੁੱਕਰੀ ਹੈ ਕੇਂਦਰ ਸਰਕਾਰ, ਤੇ ਇਲਜ਼ਾਮ ਕਿਸਾਨਾਂ ਦੇ ਵੱਲੋਂ ਲਗਾਏ ਗਏ ਨੇ। ਪੰਜ ਤਸਵੀਰਾਂ ਤੁਹਾਨੂੰ ਕਿਸਾਨਾਂ ਦੇ ਇਸ ਪ੍ਰਦਰਸ਼ਨ ਦੇ ਮੱਦੇਨਜ਼ਰ ਵਿਖਾ ਰਹੇ ਹਾਂ। ਸੁਨਾਮ ਸੰਗਰੂਰ ਤੋਂ ਇਹ ਤਸਵੀਰ ਹੈ, ਲੁਧਿਆਣਾ ਦੇ ਸਾਹਨੇਵਾਲ ਤੋਂ, ਅੰਮ੍ਰਿਤਸਰ ਤੋਂ, ਤਰਨਤਾਰਨ ਤੇ ਫਿਰੋਜ਼ਪੁਰ ਤੋਂ, ਜਿੱਥੇ ਕਿਸਾਨ ਰੇਲ ਪਟੜੀਆਂ ਦੇ ਉੱਤੇ ਡਟੇ ਆਪਣੀਆਂ ਮੰਗਾਂ ਦੇ ਮੱਦੇਨਜ਼ਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਸੜਕ ਤੋਂ ਲੈ ਕੇ ਰੇਲਵੇ ਟਰੈਕ ਤੱਕ ਕਿਸਾਨਾਂ ਦਾ ਪ੍ਰਦਰਸ਼ਨ ਵੇਖਣ ਨੂੰ ਮਿਲਿਆ, ਕਿਉਂਕਿ ਇੱਕ ਪਾਸੇ ਪੰਜਾਬ ਹਰਿਆਣਾ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ ਤਾਂ ਦੂਜੇ ਪਾਸੇ ਹੁਣ ਰੇਲਵੇ ਟਰੈਕ ਦੇ ਉੱਤੇ ਵੀ ਕਿਸਾਨਾਂ ਦੇ ਵੱਲੋਂ ਕਰੀਬ 4 ਘੰਟੇ ਲਈ ਪ੍ਰਦਰਸ਼ਨ ਕਰਕੇ ਆਪਣੀਆਂ ਮੰਗਾਂ ਸਰਕਾਰ ਦੇ ਅੱਗੇ ਰੱਖੀਆਂ ਨੇ।
ਤਰਨਤਾਰਨ ਵਿਖੇ, ਤਰਨਤਾਰਨ ਦੇ ਵਿੱਚ ਵੀ ਵੱਡੀ ਪੱਧਰ ਤੇ ਕਿਸਾਨਾਂ ਵੱਲੋਂ ਇਕੱਠੇ ਹੋ ਕੇ ਰੇਲਵੇ ਟਰੈਕ ਤੇ ਬੈਠ ਕੇ ਰੇਲਾਂ ਨੂੰ ਰੋਕਿਆ ਜਾ ਰਿਹਾ। ਮੇਰੇ ਨਾਲ ਇਸ ਵੇਲੇ ਮੌਜੂਦ ਨੇ ਕਿਸਾਨ ਆਗੂ, ਉਹਨਾਂ ਨਾਲ ਗੱਲ ਕਰਦੇ ਹਾਂ।
ਉਹ ਵੇਖੋ, ਮੀਟਿੰਗਾਂ ਹੋਈਆਂ ਸਰਕਾਰ ਦੇ ਨਾਲ, ਪਰ ਅਜੇ ਤੱਕ ਜਿਹੜੀ ਸਰਕਾਰ ਹੈ ਉਹ ਗੰਭੀਰ ਨਹੀਂ ਹੈ ਇਸ ਮੁੱਦੇ ਤੇ, ਕਿਉਂਕਿ ਮੰਗਾਂ ਵੇਖੋ, ਇਹ ਹੱਕ ਆ ਵੀ ਆਪਣੀ ਫਸਲਾਂ ਦਾ ਜਿਹੜਾ ਵਾ ਭਾਅ ਮੰਗਣ ਦਾ ਹੱਕ ਆ ਆਪਣਾ। ਸਵਾਮੀਨਾਥਨ ਦੀ ਰਿਪੋਰਟ ਦਾ, ਖੇਤੀ ਕਾਨੂੰਨ ਜਿਹੜੇ ਅੱਗੇ ਵੀ ਸਰਕਾਰ ਨੇ ਉਦੋਂ ਵਾਪਸ ਲਏ ਸੀ, ਉਹ ਫੇਰ ਟੇਢੇ ਢੰਗ ਨਾਲ ਲਾਗੂ ਕੀਤੇ ਜਾ ਰਹੇ ਆ ਸਾਰੇ ਉਹ। ਪਰ ਸਰਕਾਰ ਜਿਹੜੀ ਆ ਉਹ ਪੰਜ ਫਸਲਾਂ ਦਾ ਕਹਿ ਰਹੀ, ਪਰ ਸਾਡੀ ਮੰਗ ਆ ਵੀ 23 ਫਸਲਾਂ ਤੇ, 23 ਫਸਲਾਂ ਤੇ ਜਿਹੜੀ ਆ ਉਹ ਗਰੰਟੀ ਕਾਨੂੰਨ ਬਣਾਵੇ ਸਰਕਾਰ। ਉਹ ਤੋਂ ਬਿਨਾਂ ਜਿਹੜਾ ਵਾ ਕਿਸਾਨ ਜਿਹੜਾ ਵਾ ਮਜ਼ਦੂਰ ਉਹ ਨਹੀਂ ਬਚਦਾ, ਕਿਉਂਕਿ ਖੁਦਕੁਸ਼ੀਆਂ ਵਿੱਚ ਵਾਧਾ ਹੋ ਰਿਹਾ, ਕਰਜ਼ੇ ਦੇ ਮੱਕੜ ਜਾਲ ਦੇ ਵਿੱਚ ਫਸੇ ਆ। ਸਾਡੀ ਮੰਗ ਆ ਵੀ ਜੇ ਕਾਰਪੋਰੇਟ ਦਾ ਕਰਜ਼ਾ ਮਾਫ ਹੋ ਸਕਦਾ ਤੇ ਕਿਸਾਨ ਮਜ਼ਦੂਰ ਦਾ ਕਿਉਂ ਨਹੀਂ ਹੋ ਸਕਦਾ? ਇਹ ਮੰਗਾਂ ਵਾ। ਪੰਜ ਫਸਲਾਂ ਜਿਹੜੀਆਂ ਉਹ ਨਾ ਮਨਜ਼ੂਰ ਹੈ ਸਾਨੂੰ। ਸਾਡੀ ਮੰਗ ਆ ਵੀ 23 ਫਸਲਾਂ ਤੇ ਜਿਹੜੀ ਸਰਕਾਰ ਉਹ ਖਰੀਦ ਦੀ ਗਰੰਟੀ ਕਰੇ।
ਇਹ ਸਨ ਮੇਰੇ ਨਾਲ ਕਿਸਾਨ ਆਗੂ ਹਰਪ੍ਰੀਤ ਸਿੰਘ ਸਦਵਾ। ਉਹਨਾਂ ਦਾ ਕਹਿਣਾ ਕਿ ਜੇ ਸਰਕਾਰ ਮਤਲਬ ਜਿਹੜੀ ਆ 23 ਫਸਲਾਂ ਤੇ ਐਮਐਸਪੀ ਦੇਵੇ, ਪੰਜ ਫਸਲਾਂ ਦਾ ਉਹਨਾਂ ਨੂੰ ਇਹ ਜਿਹੜਾ ਐਮਐਸਪੀ ਹੈ ਮਨਜ਼ੂਰ ਨਹੀਂ ਹੈਗੀ। ਉਹਨਾਂ ਦਾ ਕਹਿਣਾ ਕਿ ਜੋ ਕਿਸਾਨਾਂ ਦੀਆਂ ਹੋਰ ਵੀ ਮੰਗਾਂ ਵਾ ਉਹ ਪੂਰੀਆਂ ਕੀਤੀਆਂ ਜਾਣ। ਜਿੰਨਾ ਚਿਰ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਉਹਨਾਂ ਦਾ ਸੰਘਰਸ਼ ਤਿਉਂ ਜਿਉਂ ਦਾ ਤਿਉਂ ਚੱਲਦਾ ਰਹੇਗਾ। ਪਵਨ ਸ਼ਰਮਾ, PTC news, Tarn Taran.
ਤਾਂ ਕਿਸਾਨਾਂ ਦੇ ਵੱਲੋਂ ਰੇਲ ਟਰੈਕ ਦੇ ਉੱਤੇ ਪ੍ਰਦਰਸ਼ਨ ਕੀਤਾ ਗਿਆ। ਕਰੀਬ 4 ਘੰਟੇ ਤੱਕ ਰੇਲ ਆਵਾਜਾਈ ਕਿਸਾਨਾਂ ਦੇ ਵੱਲੋਂ ਠੱਪ ਰੱਖੀ ਗਈ ਹੈ। ਆਪਣੀਆਂ ਮੰਗਾਂ ਸਰਕਾਰ ਦੇ ਅੱਗੇ ਕਿਸਾਨਾਂ ਨੇ ਰੱਖੀਆਂ ਨੇ, ਨਾਰਾਜ਼ਗੀ ਜ਼ਾਹਰ ਕੀਤੀ ਹੈ ਇਸ ਰੇਲ ਰੋਕੋ ਅੰਦੋਲਨ ਦੇ ਜ਼ਰੀਏ। ਹਾਲਾਂਕਿ ਕਿਸਾਨ ਸਾਫ਼ ਕਰ ਰਹੇ ਨੇ ਕਿ ਇਹ ਕੋਈ ਆਖਰੀ ਅੰਦੋਲਨ ਨਹੀਂ, ਬਲਕਿ ਇਸੇ ਤਰੀਕੇ ਦੇ ਨਾਲ ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਪ੍ਰਦਰਸ਼ਨ ਕੀਤੇ ਜਾਂਦੇ ਰਹਿਣਗੇ।
ਕਿਸਾਨ ਅੱਜ ਰੇਲਵੇ ਟਰੈਕ ਤੇ ਬੈਠ ਕੇ ਸਰਕਾਰ ਦੇ ਖਿਲਾਫ ਹੱਲਾ ਬੋਲ ਰਹੇ ਨੇ ਔਰ ਲੁਧਿਆਣਾ ਦੇ ਸਾਹਨੇਵਾਲ ਦਾ ਇਹ ਰੇਲਵੇ ਟਰੈਕ ਹੈ। ਉਧਰੋਂ ਟ੍ਰੇਨ ਆ ਗਈ ਹੈ, ਕਿਉਂਕਿ 12 ਵਜੇ ਦਾ ਸਮਾਂ ਸੀ ਕਿ ਰੇਲਵੇ ਟਰੈਕਾਂ ਤੇ ਕਿਸਾਨ ਬੈਠਣਗੇ, ਪਰ ਦੂਜੇ ਪਾਸੋਂ ਇਹ ਰੇਲ ਗੱਡੀ ਪਟੜੀ ਤੇ ਆ ਚੁੱਕੀ ਹੈ, ਕਿਉਂਕਿ ਪਹਿਲੇ ਹੀ ਰੇਲਵੇ ਵਿਭਾਗ ਨੂੰ ਕਿਸਾਨਾਂ ਨੇ ਕਿਹਾ ਸੀ ਕਿ ਅਸੀਂ ਰੇਲਵੇ ਟਰੈਕ ਤੇ ਬੈਠ ਕੇ ਧਰਨੇ ਦੇਵਾਂਗੇ, ਪਰ ਉਸ ਦੇ ਬਾਵਜੂਦ ਕਿਸਾਨ ਜਦੋਂ ਰੇਲਵੇ ਟਰੈਕ ਤੇ ਬੈਠੇ 12 ਵਜੇ ਤਾਂ ਉਧਰੋਂ ਟ੍ਰੇਨ ਆ ਰਹੀ ਸੀ, ਪਰ ਰੇਲਵੇ ਵਿਭਾਗ ਦੇ ਮੁਲਾਜ਼ਮਾਂ ਨੇ ਕਿਸਾਨਾਂ ਨੂੰ ਆਖਿਆ ਸੀ ਕਿ ਟ੍ਰੇਨ ਆ ਰਹੀ ਹੈ ਉਧਰੋਂ, ਇਸ ਕਰਕੇ ਤੁਸੀਂ ਹਜੇ ਪਟੜੀ ਤੋਂ ਉੱਠ ਜਾਓ। ਪਰ ਦੂਜੇ ਪਾਸੋਂ ਜਦੋਂ ਹੁਣ ਇਹ ਟ੍ਰੇਨ ਆ ਗਈ ਆ ਔਰ ਇਧਰਲੇ ਪਾਸੇ ਕਿਸਾਨ ਟ੍ਰੇਨ ਦੇ ਅੱਗੇ ਖੜੇ ਹੋਏ ਨੇ ਔਰ ਪ੍ਰਦਰਸ਼ਨ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਇੱਕ ਪਾਸੇ ਕਿਸਾਨ ਪਟੜੀਆਂ ਤੇ ਬੈਠਾ, ਦੂਜੇ ਪਾਸੇ ਕਿਉਂਕਿ 12 ਵਜੇ ਦਾ ਸਮਾਂ ਸੀ, ਇਧਰੋਂ ਪਟੜੀ ਦੇ ਉੱਤੇ ਇਹ ਰੇਲ ਗੱਡੀ ਆ ਗਈ ਤਾਂ ਉਸ ਤੋਂ ਬਾਅਦ ਕਿਸਾਨ ਇਸ ਰੇਲ ਗੱਡੀ ਦੇ ਅੱਗੇ ਬੈਠ ਗਏ। ਇਹ ਰੇਲ ਗੱਡੀ ਕਿਉਂਕਿ 12 ਵਜੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, 12 ਵਜੇ ਤੋਂ 4 ਵਜੇ ਤੱਕ ਇਹ ਧਰਨਾ ਦੇਣਾ ਸੀ ਕਿਸਾਨਾਂ ਨੇ। ਪੁਲਿਸ ਨੇ ਜਾਂ ਰੇਲਵੇ ਵਿਭਾਗ ਦੇ ਅਧਿਕਾਰੀਆਂ ਨੇ ਫਟਾਫਟ ਫੋਨ ਕਰਕੇ ਇਸ ਗੱਡੀ ਨੂੰ ਰੁਕਵਾਇਆ। ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੇ ਵਿੱਚ ਮੁਸਾਫਿਰ ਸਵਾਰ ਨੇ ਔਰ ਇਹ ਰੇਲ ਗੱਡੀ ਜਿਹੜੀ ਹੈ ਲੁਧਿਆਣਾ ਦੇ ਸਾਹਨੇਵਾਲ ਰੇਲਵੇ ਸਟੇਸ਼ਨ ਤੇ ਖੜ ਗਈ ਹੈ। ਮਾਲਵਾ ਐਕਸਪ੍ਰੈਸ ਜਿਹੜੀ ਇਹ ਸੁਪਰ ਫਾਸਟ ਇਸ ਨੂੰ ਗੱਡੀ ਨੂੰ ਕਿਸਾਨਾਂ ਨੇ ਰੋਕ ਦਿੱਤਾ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC news, Ludhiana.
ਤਾਂ ਪੰਜ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਕਿਸਾਨ ਆਪਣੀਆਂ ਮੰਗਾਂ ਸਰਕਾਰ ਦੇ ਅੱਗੇ ਰੱਖ ਰਹੇ ਨੇ ਇਸ ਪ੍ਰਦਰਸ਼ਨ ਦੇ ਜ਼ਰੀਏ। ਤਾਂ ਪੰਜ ਤਸਵੀਰਾਂ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਤੋਂ ਇਹ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ। ਅੰਮ੍ਰਿਤਸਰ ਦੀ ਤਸਵੀਰ ਵੇਖੋ ਕਿਸ ਤਰੀਕੇ ਦੇ ਨਾਲ ਜਦੋਂ ਕਿਸਾਨ ਰੇਲਵੇ ਟਰੈਕ ਦੇ ਉੱਤੇ ਬੈਠੇ ਤਾਂ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਕਰੀਬ 4 ਘੰਟੇ ਦਾ ਸਮਾਂ ਜਦੋਂ ਕਿਸਾਨਾਂ ਦੇ ਵੱਲੋਂ ਆਪਣੀ ਜਿਹੜੀ ਰੇਲ ਆਵਾਜਾਈ ਹੈ ਉਸ ਨੂੰ ਠੱਪ ਕੀਤਾ ਗਿਆ ਇਸ ਪ੍ਰਦਰਸ਼ਨ ਦੇ ਜ਼ਰੀਏ। ਤਾਂ ਰੇਲਵੇ ਟਰੈਕ ਦੇ ਉੱਤੇ ਕਿਸਾਨ ਡਟੇ, ਕੇਂਦਰ ਸਰਕਾਰ ਦੇ ਖਿਲਾਫ ਨਾਰਾਜ਼ਗੀ ਕਿਸਾਨਾਂ ਨੇ ਜ਼ਾਹਰ ਕੀਤੀ ਹੈ, ਕਿਹਾ ਕਿ ਜਦੋਂ ਤੱਕ ਮੰਗਾਂ ਨਹੀਂ ਮੰਨ ਲਈਆਂ ਜਾਂਦੀਆਂ, ਉਹਨਾਂ ਨੂੰ ਲਾਗੂ ਨਹੀਂ ਕਰ ਦਿੱਤਾ ਜਾਂਦਾ, ਉਹ ਇਸੇ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਦੇ ਰਹਿਣਗੇ। ਕਿਸਾਨਾਂ ਦੇ ਰੇਲ ਰੋਕੋ ਅੰਦੋਲਨ ਦੇ ਨਾਲ ਜਿੱਥੇ ਰੇਲ ਆਵਾਜਾਈ ਪ੍ਰਭਾਵਿਤ ਹੋਈ ਹੈ, ਉੱਥੇ ਹੀ ਆਮ ਲੋਕਾਂ ਦੇ ਉੱਤੇ ਵੀ ਇਸ ਦਾ ਸਿੱਧੇ ਤੌਰ ਦੇ ਉੱਤੇ ਅਸਰ ਪਿਆ ਹੈ। ਲੋਕ ਖੱਜਲ ਖੁਆਰ ਹੋਏ ਨੇ। ਖਾਸ ਤੌਰ ਦੇ ਉੱਤੇ ਸਰਕਾਰ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਨਾਰਾਜ਼ਗੀ ਜ਼ਾਹਰ ਕੀਤੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਇਲਜ਼ਾਮ ਲਾਏ ਨੇ ਕਿ ਪੰਜਾਬ ਹਰਿਆਣਾ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਰੋਕਿਆ ਗਿਆ, Delhi ਨਹੀਂ ਜਾਣ ਦਿੱਤਾ ਗਿਆ। ਹਰਿਆਣਾ ਪੁਲਿਸ ਦੀ ਕਾਰਵਾਈ ਦੇ ਉੱਤੇ ਵੀ ਕਿਸਾਨਾਂ ਨੇ ਸਵਾਲ ਚੁੱਕੇ ਨੇ। ਇਸ ਤੋਂ ਇਲਾਵਾ ਕੇਂਦਰ ਸਰਕਾਰ ਦੇ ਉੱਤੇ ਵੀ ਕਿਸਾਨ ਵਰੇ ਨੇ।
ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਬਰਨਾਲਾ ਤੋਂ ਆਸ਼ੀਸ਼ ਜੁੜੇ ਨੇ। ਤਾਂ ਆਸ਼ੀਸ਼, Rail Roko ਅੰਦੋਲਨ ਸਮਾਪਤ ਹੋ ਚੁੱਕਿਆ ਹੈ, ਪਰ ਖਾਸ ਤੌਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਕੀ ਆਪਣੇ ਜਿਹੜੇ ਸ਼ੰਕੇ ਨੇ, ਕੀ ਇਲਜ਼ਾਮ ਨੇ ਸਰਕਾਰ ਦੇ ਉੱਤੇ ਲਗਾਏ?
ਜੀ, ਅੱਜ ਜਿਵੇਂ ਕਿਸਾਨਾਂ ਵੱਲੋਂ ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਸੀ 12 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਰੇਲ ਟਰੈਕ ਰੋਕੇ ਜਾਣਗੇ।
ਜੀ
ਅਸੀਂ ਇਸ ਸਿਸਟਮ ਦਿਖਾਵਾਂਗੇ ਬਰਨਾਲਾ ਵਿੱਚ ਰੇਲਵੇ ਉਸ ਟਰੈਕ ਤੇ ਖੜੇ ਜਿੱਥੇ ਪਹਿਲਾਂ ਕਿਸਾਨ ਜਥੇਬੰਦੀ ਵੱਲੋਂ ਰੇਲ ਟਰੈਕ ਬਿਲਕੁਲ ਬੰਦ ਕੀਤੇ ਸੀ। ਬਰਨਾਲਾ ਬਠਿੰਡਾ, ਬਰਨਾਲਾ ਅੰਬਾਲਾ, ਵੱਖ-ਵੱਖ ਥਾਵਾਂ ਤੇ ਧਰਨੇ ਲਗਾਏ ਗਏ ਸੀ। ਜਿਹੜੇ ਕਿਸਾਨ ਜਥੇਬੰਦੀ ਮੇਨ ਆਗੂ ਮਨਜੀਤ ਸਿੰਘ ਧਨੇਰ, ਬੀਕੇਯੂ ਉਗਰਾਹਾਂ ਦੇ ਰੂਪ ਸਿੰਘ ਛੰਨਾ ਇੱਥੇ ਪਹੁੰਚੇ ਸੀ ਮੇਨ ਆਗੂ। ਉਹਨਾਂ ਵੱਲੋਂ ਇੱਕੋ ਹੀ ਗੱਲ ਸੀ, ਕਹਿੰਦੇ ਜਿਹੜੇ ਕਿਸਾਨਾਂ ਤੇ ਜਿਹੜੇ ਬਾਰਡਰਾਂ ਤੇ ਕਿਸਾਨ ਬੈਠੇ ਨੇ ਉਹਨਾਂ ਤੇ ਜਿਹੜੇ ਕੇਂਦਰ ਜਾਂ ਹਰਿਆਣਾ ਸਰਕਾਰ ਵੱਲੋਂ ਅਤਿਆਚਾਰ ਕੀਤਾ ਜਾ ਰਿਹਾ ਜਾਂ ਉਹਨਾਂ ਲਾਠੀ ਚਾਰਜ ਜਾਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਉਸ ਦੇ ਵਿਰੋਧ ਵਿੱਚ ਅੱਜ ਅਸੀਂ ਇਕਜੁੱਟ ਹੋਏ ਸੀ। ਪਰ ਉਹਨਾਂ ਦਾ ਇੱਕ ਸਾਫ਼ ਲਫ਼ਜ਼ 'ਚ ਇੱਕ ਇਹ ਵੀ ਗੱਲ ਕਹੀ ਸੀ ਕਿ ਅਸੀਂ ਕਹਿੰਦੇ ਸਾਰੇ ਕਿਸਾਨ ਜਥੇਬੰਦੀ ਇਕਜੁੱਟ ਹੋ ਕੇ ਇੱਕ ਐਸਕੇਐਮ ਜਿਹਦੇ ਨੀਚੇ ਆ ਕੇ ਇਕਜੁੱਟ ਹੋ ਕੇ ਇਸ ਲੜਾਈ ਨੂੰ ਲੜੀਏ ਤਾਂ ਕਿ ਮਜ਼ਬੂਤੀ ਹੋ ਸਕੇ।
ਜੀ
ਨਾਲ ਵੱਡੀ ਗੱਲ ਇਹ ਵੀ ਗੱਲ ਜਦੋਂ ਉਹਨਾਂ ਨੂੰ ਪੁੱਛਿਆ ਕਿ ਐਮਐਸਪੀ ਜਿਹੜੀ ਮੰਗ ਕਰ ਰਹੇ ਨੇ ਕਿ ਉਹ ਪੰਜ, ਹਾਲਾਂਕਿ ਕੇਂਦਰ ਸਰਕਾਰ ਨੇ ਪੰਜ ਫਸਲਾਂ ਤੇ ਐਮਐਸਪੀ ਦੇਣ ਦੀ ਗੱਲ ਕੀਤੀ ਸੀ, ਪਰ ਉਸ ਤੋਂ ਬਾਅਦ ਕੇਂਦਰ ਸਰਕਾਰ ਦੀ ਇਹ ਐਮਐਸਪੀ ਕਿਸਾਨਾਂ ਵੱਲੋਂ ਹਾਲਾਂਕਿ ਨਾ ਮਨਜ਼ੂਰੀ ਕੀਤੀ ਗਈ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ 14 ਤਰੀਕ ਨੂੰ ਸਾਰੀ ਜਥੇਬੰਦੀਆਂ ਆਪਣੇ ਆਗੂ ਬੱਸਾਂ, ਟ੍ਰੇਨਾਂ, ਆਪਣੇ ਵਹੀਕਲਾਂ ਤੇ Delhi ਵੱਲ ਰਵਾਨਗੀ ਲੈਣਗੇ। Delhi ਜਾ ਕੇ ਜਿਹੜੇ ਵੱਡੀ ਮਹਾਪੰਚਾਇਤ ਹੋਣੀ ਉਸ ਦਾ ਹਿੱਸਾ ਬਣਨਗੇ। ਉਸ ਤੋਂ ਬਾਅਦ ਐਸਕੇਐਮ ਦਾ ਜੋ ਫੈਸਲਾ ਹੋਊਗਾ ਉਸ ਨੂੰ ਲੈ ਕੇ ਅਗਲਾ ਸੰਘਰਸ਼ ਵੀ ਰੱਖਿਆ ਜਾਊਗਾ। ਦਿਖਾਵਾਂਗੇ ਤੁਹਾਨੂੰ ਇੱਥੇ ਸਾਰੇ ਕਿਸਾਨ ਜਥੇਬੰਦੀਆਂ ਰੇਲ ਟਰੈਕ ਖਾਲੀ ਕਰ ਦਿੱਤਾ ਗਿਆ। ਕਿਸਾਨ ਆਪਣੇ ਆਪਣੇ ਵਹੀਕਲਾਂ ਤੇ ਆਪਣੇ ਆਪਣੇ ਸਮਾਨ ਚੱਕ ਕੇ ਜਾਣਾ ਸ਼ੁਰੂ ਹੋ ਚੁੱਕੇ ਨੇ। ਜਿਹੜਾ ਅੱਜ ਮੁਕੰਮਲ ਤੌਰ ਤੇ ਰੇਲ ਟਰੈਕ ਜਾਮ ਕੀਤੇ ਗਏ ਸੀ, ਉੱਥੇ ਹੁਣ ਰੇਲ ਟਰੈਕ ਦੱਸਣਾ ਚਾਹਾਂਗੇ ਸਾਰੇ ਖਾਲੀ ਕਰ ਦਿੱਤੇ ਗਏ ਨੇ।
ਜੀ
ਇਹ ਧਰਨਾ ਸਮਾਪਤ ਹੋ ਚੁੱਕਿਆ ਹੈ। ਅਗਲਾ ਐਸਕੇਐਮ ਦੀ ਜਿਹੜੀ ਆਪਣੀ ਮੀਟਿੰਗ ਦੇ ਬਾਅਦ ਜੋ ਵੀ ਇਸ ਐਲਾਨ ਕੀਤਾ ਜਾਊਗਾ, ਉਸ ਤੋਂ ਬਾਅਦ ਅਗਲਾ ਫੈਸਲਾ ਲਿੱਤਾ ਜਾਊਗਾ। ਜੀ
ਆਸ਼ੀਸ਼, ਕਿਸਾਨਾਂ ਦੇ ਪ੍ਰਤੀਕਰਮ ਵੀ ਜ਼ਰੂਰ ਲਓ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਜਿਹੜੇ ਖਾਸ ਤੌਰ ਦੇ ਉੱਤੇ ਕੇਂਦਰ ਸਰਕਾਰ ਦੇ ਨਾਲ ਮੰਗਾਂ ਦੇ ਉੱਤੇ ਰੇੜਕਾ ਜਿਹੜਾ ਬਣਿਆ ਹੋਇਆ ਹੈ।
ਸਾਡੇ ਨਾਲ ਕਿਸਾਨ ਆਗੂ, ਉਹਨਾਂ ਨਾਲ ਵੀ ਗੱਲ ਕਰਦੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਜੱਜ ਸਿੰਘ ਗਹਿਲ, ਬੀਕੇਯੂ ਉਗਰਾਹਾਂ ਵਾਲਾ, ਮੈਂ ਬਲਾਕ ਪ੍ਰਧਾਨ ਮਹਿਲ ਕਲਾਂ ਦਾ।
ਜੇ ਗੱਲ ਕਰੀਏ ਜਿਹੜੀਆਂ ਮੰਗਾਂ ਤੁਸੀਂ ਰੱਖ ਰਹੇ ਹੋ ਐਮਐਸਪੀ ਨੂੰ ਲੈ ਕੇ, ਹੋਰ ਵੱਖ-ਵੱਖ ਮੰਗਾਂ ਨੇ, ਤੁਹਾਨੂੰ ਲੱਗਦਾ ਹੈ ਕਿ ਕਿਸ ਤਰ੍ਹਾਂ ਸਰਕਾਰ ਇਹਨੂੰ ਪੂਰੀਆਂ ਕਰਨਗੇ, ਕਿਸ ਤਰ੍ਹਾਂ ਤੁਹਾਡਾ ਸੰਘਰਸ਼ ਹੋਊਗਾ?
ਦੇਖੋ ਜੀ, ਸੰਘਰਸ਼ ਆ ਜਿਹੜਾ ਇਹ ਸਾਥੋਂ ਥੋੜ੍ਹਾ ਜਿਹਾ ਲੇਟ ਚੱਲਿਆ ਹੈਗਾ। ਐ ਤਾਂ ਨਹੀਂ ਹੈਗਾ ਵੀ ਹੁਣੇ ਐਡੀ ਛੇਤੀ ਉਹ ਐਮਐਸਪੀ ਸਾਡੇ ਹੱਥੇ ਧਰ ਦੇਣਗੇ, ਪਰ ਕੁਛ ਨਾ ਕੁਛ ਤਾਂ ਬਾਂਹ ਫੜਾਉਣ। ਸਰਕਾਰ ਆ ਜਿਹੜੀ ਉਹ ਜਮਾਂ ਹੀ ਭੱਜ ਰਹੀ ਆ। ਪੰਜ ਫਸਲਾਂ ਤੇ ਕਹਿੰਦੀ ਆ, ਪੰਜ ਦੀ ਥਾਂ 6-7 ਤਾਂ।
ਜੀ ਆਸ਼ੀਸ਼, ਤੁਸੀਂ ਗੱਲਬਾਤ ਜਾਰੀ ਰੱਖੋ, ਪਰ ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ। ਪਰ ਜਿਸ ਤਰੀਕੇ ਦੇ ਨਾਲ ਕਿਸਾਨ ਰੇਲਵੇ ਟਰੈਕ ਦੇ ਉੱਤੇ ਡਟੇ ਨੇ, ਸਿੱਧੇ ਤੌਰ ਦੇ ਉੱਤੇ ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਹੱਲਾ ਬੋਲਿਆ ਗਿਆ ਹੈ।